ਖੰਨਾ ਸ਼ਹਿਰ ਦੀ ਸਭ ਤੋਂ ਵੱਡੀ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਅਤੇ ਉਸ ਦੀ ਬ੍ਰਾਂਚ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਵੱਲੋਂ ਇੱਕ ਸੌ ਉਨਾਹਠਵੇਂ ਰਾਸ਼ਨ ਵਿਤਰਨ ਸਮਾਰੋਹ ਦੌਰਾਨ ਜਿੱਥੇ ਹਰ ਮਹੀਨੇ ਸੱਠ ਪਰਿਵਾਰਾਂ ਨੂੰ ਲਗਾਤਾਰ ਰਾਸ਼ਨ ਦਿੱਤਾ ਜਾਂਦਾ ਹੈ, ਉੱਥੇ ਹੀ ਫਿਜ਼ੀਕਲ ਹੈਂਡੀਕੈਪਡ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਅੱਜ ਲਿਮਕੋ ਕੰਪਨੀ ਵੱਲੋਂ ਸੱਤ ਬੈਟਰੀ ਵਾਲੇ ਟਰਾਈਸਾਈਕਲ, ਦੋ ਟਰਾਈਸਾਈਕਲ ਹੈਲਮਟ ਅਤੇ ਜ਼ਰੂਰਤਮੰਦ ਲੋਕਾਂ ਨੂੰ ਸਰਦੀ ਤੋਂ ਬਚਣ ਲਈ ਕੰਬਲ ਵੀ ਦਿੱਤੇ ਗਏ। ਉੱਥੇ ਹੀ ਟਰਸਟ ਵੱਲੋਂ ਦਾਨੀ ਸੱਜਣਾ ਦਾ ਸਨਮਾਨ ਵੀ ਕੀਤਾ ਗਿਆ। ਸਮਾਰੋਹ ਦੀ ਸ਼ੁਰੂਆਤ ਹਨੂਮਾਨ ਚਾਲੀਸਾ ਪੜ੍ਹ ਕੇ ਕੀਤੀ ਗਈ। ਇਸ ਮੌਕੇ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਦੇ ਪ੍ਰਧਾਨ ਸੀ ਏ ਐਸ ਕੇ ਭੱਲਾ ਨੇ ਕਿਹਾ ਕਿ ਬਾਈ ਜਨਵਰੀ ਨੂੰ ਰਾਮ ਜੀ ਦੇ ਸਮਾਗਮ ਸਬੰਧ ਵਿੱਚ ਮੰਚ ਦੇ I D banquet ਹਾਲ ਵਿੱਚ ਸਵੇਰੇ ਅੱਠ ਵਜੇ ਹਵਨ ਯੱਗ ਕਰਵਾਇਆ ਜਾਵੇਗਾ ਅਤੇ ਉਸ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਦੇ ਰੰਗ ਵਿੱਚ ਰੰਗਦੇ ਹੋਏ ਇੱਕ ਵਿਸ਼ਾਲ ਸ਼ੋਭਾ ਯਾਤਰਾ I D banquet ਹਾਲ ਤੋਂ ਚੱਲ ਕੇ ਨਵ ਨਿਰਮਾਣ ਸ਼੍ਰੀ ਰਾਮ ਦਰਬਾਰ ਚਾਵਲਾ ਮਾਰਕੀਟ ਤੱਕ ਪਹੁੰਚੇਗੀ, ਜਿਸ ਵਿੱਚ ਹਰ ਇੱਕ ਭਗਤ ਦੇ ਹੱਥ ਵਿੱਚ ਭਗਵਾਂ ਝੰਡਾ ਫੜਿਆ ਹੋਵੇਗਾ ਅਤੇ ਸਾਰੇ ਸ਼ਹਿਰ ਨੂੰ ਰੋਸ਼ਨੀ ਨਾਲ ਜਗਮਗ ਕਰਾਇਆ ਜਾਵੇਗਾ। ਤੁਸੀਂ ਦੇਖ ਰਹੇ ਹੋ ਖੰਨਾ ਤੋਂ ਰਾਜ ਮੈਨਰੋ ਦੀ ਰਿਪੋਰਟ।
ਸਰ, ਇਹ ਪੰਜਾਬ ਪੰਜਾਬ ਖੱਤਰੀ ਚੇਤਨਾ ਮੰਚ ਦੀ ਸ਼ਾਖਾ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਇੱਕ ਸੌ ਉਨਾਹਠਵਾਂ ਰਾਸ਼ਨ ਵਿਤਰਨ ਸਮਾਰੋਹ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਜਿਹੜੇ ਨੀਡੀ ਪਰਸਨਸ ਨੇ ਉਹਨਾਂ ਨੂੰ ਰਾਸ਼ਨ ਵਿਤਰਨ ਕਰਾਂਗੇ। ਨਾਲ ਦੀ ਨਾਲ ਸੱਤ ਟਰਾਈਸਾਈਕਲ ਜਿਹੜੇ ਨੇ ਬੈਟਰੀ ਆਪਰੇਟਡ ਨੇ, ਉਹ ਫਿਜ਼ੀਕਲ ਹੈਂਡੀਕੈਪ ਵੈਲਫੇਅਰ ਸੁਸਾਇਟੀ ਦੀ ਮਦਦ ਕਰਨੀ ਉਹ ਲਿਮਕੋ ਕੰਪਨੀ ਨੇ ਪ੍ਰੋਵਾਈਡ ਕੀਤੇ ਨੇ, ਉਹ ਅਸੀਂ ਦੇਣ ਜਾ ਰਹੇ ਹਾਂ। ਤੇ ਨਾਲ ਦੇ ਨਾਲ ਪੰਜਾਬ ਖੱਤਰੀ ਚੇਤਨਾ ਮੰਚ ਦੀ ਸ਼ਾਖਾ ਮਾਤਾ ਕੌਸ਼ੱਲਿਆ ਕੰਨੀਓਂ ਦੋ ਟਰਾਈਸਾਈਕਲ ਤੇ ਦੋ ਵੀਲਚੇਅਰ ਦੇ ਜਾ ਰਹੇ ਹਾਂ। ਇਹਦੇ ਨਾਲ ਦੀ ਨਾਲ ਕੰਬਲ ਵੀ ਜਿਹੜੇ ਨੇ ਉਹ ਅਸੀਂ ਸਾਰੇ ਬੈਨੀਫੀਸ਼ੀਅਰੀਜ਼ ਨੂੰ ਦੇਣ ਜਾ ਰਹੇ ਹਾਂ। ਜਿਵੇਂ ਕਿ ਸਭ ਨੂੰ ਪਤਾ ਹੈ ਵੀ ਜੋ ਵੀ ਇਹ ਕੰਮ ਕੀਤਾ ਜਾਂਦਾ, ਬੜੇ ਦਾਨਵੀਰਾਂ ਦੀ ਸਹਿਯੋਗ ਨਾਲ ਦਿੱਤਾ ਜਾਂਦਾ। ਮੈਂ ਪੰਜਾਬ ਖੱਤਰੀ ਚੇਤਨਾ ਮੰਚ ਔਰ ਮਾਤਾ ਕੌਸ਼ੱਲਿਆ ਦੀ ਸ਼ਾਖਾ ਤੋਂ ਸਭ ਬੰਦਿਆਂ ਦਾ, ਸਾਰੇ ਦਾਨਵੀਰਾਂ ਦਾ ਧੰਨਵਾਦ ਕਰਦਾ।
ਮੈਂ ਦੀਪਕ ਮਲੌਦ ਜੀ, ਮੈਂ ਤਾਂ ਇਹੀ ਗੱਲ ਕਹਾਂਗਾ ਜੀ ਕਿ ਜੋ ਵੀ ਇੱਥੇ ਇਹ ਕਾਰਿਆ ਕੀਤਾ ਗਿਆ ਹੈ, ਅੱਜ ਵੀਲ ਚੇਅਰਾਂ ਬੈਟਰੀ ਵਾਲੀਆਂ ਵਿਤਰਨ ਹੋਈਆਂ ਨੇ, ਉਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਕੌਸ਼ੱਲਿਆ ਮੰਚ ਜੋ ਵੀ ਹੈ, ਮਾਤਾ ਕੌਸ਼ੱਲਿਆ ਸੇਵਾ ਕੇਂਦਰ ਔਰ ਪੰਜਾਬ ਖੱਤਰੀ ਚੇਤਨਾ ਮੰਚ, ਇਹਨਾਂ ਵੱਲੋਂ ਜਿਵੇਂ ਕੰਬਲ ਦਿੱਤੇ ਗਏ ਨੇ ਔਰ ਰਾਸ਼ਨ, ਇਹ ਹਰ ਟਾਈਮ ਹੀ ਇੱਕ ਸੌ ਉਨਾਹਠਵਾਂ ਇਹਨਾਂ ਦਾ ਹੈਗਾ ਰਾਸ਼ਨ ਦਾ ਸਪਲਾਈ ਦਾ, ਮਤਲਬ ਗਰੀਬ ਪਰਿਵਾਰਾਂ ਨੂੰ ਰਾਸ਼ਨ ਵਿਤਰਨ ਦਾ ਸਮਾਰੋਹ ਹੈ। ਬਹੁਤ ਹੀ ਦਿਲ ਨੂੰ ਸਕੂਨ ਵਾਲੀ ਗੱਲ ਹੈ ਇਹ। ਤੁਸੀਂ ਵੀ ਵੱਧ ਤੋਂ ਵੱਧ ਜਿਹੜੇ ਸੁਣ ਰਹੇ ਹੋ ਮੈਨੂੰ, ਵੱਧ ਤੋਂ ਵੱਧ ਦਾਨ ਕਰਿਆ ਕਰੋ। ਦਾਨ ਦੀਏ ਨਾਲ ਧਨ ਨਹੀਂ ਘਟਦਾ। ਔਰ ਜਿੰਨੇ ਵੀ ਆਪਣੇ ਆਲੇ ਦੁਆਲੇ ਜੋ ਵੀ ਆਪਣੇ ਅਪਾਹਿਜ ਨੇ, ਉਹਨਾਂ ਨੂੰ ਬਾਹਰ ਕੱਢ ਕੇ ਲੈ ਕੇ ਆਓ, ਸਾਡੇ ਨਾਲ ਕੰਟੈਕਟ ਕਰੋ, ਉਹਨਾਂ ਨੂੰ ਆਪਾਂ ਵੀਲ ਚੇਅਰਾਂ ਦਈਏ ਜਾਂ ਉਹਨਾਂ ਦੇ ਅੰਗ ਲਵਾਈਏ। ਕੋਈ ਵੀ ਇਦਾਂ ਦਾ ਕਾਰਿਆ ਹੈ ਤਾਂ ਸਾਨੂੰ ਕੰਟੈਕਟ ਕਰੋ। ਔਰ ਖੰਨੇ ਵੀ, ਖੰਨੇ ਗੁਰਜੰਟ ਵੀਰਾ ਇਹ ਕੰਮ ਕਰ ਰਿਹਾ ਔਰ ਮਲੌਦ ਦਾ ਜੋ ਏਰੀਆ ਹੈ ਉਹ ਮੇਰੇ ਕੋਲੇ ਹੈ। ਮੈਂ ਦੀਪਕ ਮਲੌਦ, ਮੈਨੂੰ ਤੁਸੀਂ YouTube ਤੇ ਜਾਂ ਉੱਥੇ ਮੇਰਾ ਨੰਬਰ ਲੈ ਸਕਦੇ ਹੋ, ਅਹ ਉੱਥੇ ਨੰਬਰ ਪਿਆ ਜੀ। Thank you so much, ਜੈ ਮਾਤਾ ਦੀ।
ਮੈਂ ਸਾਡੇ ਸ਼ਹਿਰ ਵਾਸੀਆਂ ਨੂੰ, ਸਾਡੇ ਖੱਤਰੀ ਚੇਤਨਾ ਮੰਚ ਦੇ ਜਿੰਨੇ ਵੀ ਟਰਸਟੀ ਹੈ, ਉਹਨਾਂ ਨੂੰ ਬਹੁਤ ਮੁਬਾਰਕ ਦਿੰਦਾ ਨਵੇਂ ਸਾਲ ਦੀਆਂ ਵੀ। ਤੇ ਜਿਹੜਾ ਸਾਡਾ ਅੱਜ ਦਾ ਰਾਸ਼ਨ ਵਿਤਰਨ ਹੋਇਆ ਹੈ, ਇਹਦੇ ਵਿੱਚ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ ਉਹਨਾਂ ਦਾ, ਜਿਨ੍ਹਾਂ ਨੇ ਸਾਡੇ ਚੀਫ ਗੈਸਟ ਬਣ ਕੇ ਅੱਜ ਦੇ ਜ਼ਰੂਰਤਮੰਦਾਂ ਦੀਆਂ ਟਰਾਈਸਾਈਕਲਾਂ ਦੇ ਵਿੱਚ ਯੋਗਦਾਨ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹੁਣ ਤਾਂ ਮੈਂ ਇਹ ਦੱਸੂੰਗਾ, ਸਾਡਾ ਆਉਣ ਵਾਲਾ ਜਿਹੜਾ ਟਾਈਮ ਬਾਈ ਤਰੀਕ ਆ ਰਿਹਾ ਭਗਵਾਨ ਰਾਮ ਦਾ, ਉਹਨੂੰ ਅਸੀਂ ਬੜੀ ਧੂਮਧਾਮ ਨਾਲ ਮਨਾਉਣ ਜਾ ਰਹੇ ਹਾਂ। ਸਾਡੀ ਪੰਜਾਬ ਖੱਤਰੀ ਚੇਤਨਾ ਮੰਚ ਸਾਡੇ ਖੱਤਰੀ ਭਵਨ ਦੇ ਵਿੱਚ ਸਵੇਰੇ ਇੱਕੀ ਤਰੀਕ ਨੂੰ ਯੱਗ ਕਰਕੇ ਤੇ ਸਾਰੇ ਖੱਤਰੀ ਉੱਥੇ ਅਸੀਂ ਨਾਸ਼ਤਾ ਪਾਣੀ ਦਾ ਅਰੇਂਜਮੈਂਟ ਕਰਨ ਤੋਂ ਬਾਅਦ ਉੱਥੇ ਭਗਵਾਨ ਰਾਮ ਦੇ ਜੈਕਾਰੇ ਲਾਉਂਦੇ ਹੋਏ ਭਵਨ ਤੋਂ ਚੱਲ ਕੇ ਰਾਮ ਮੰਦਿਰ ਤੱਕ, ਔਰ ਅਸੀਂ ਰਾਮ ਮੰਦਿਰ ਦੇ ਵਿੱਚ ਵੀ ਚਾਹ ਪਾਣੀ ਦਾ ਪ੍ਰਬੰਧ ਕਰਕੇ ਸਾਰਿਆਂ ਦਾ ਸਤਿਕਾਰ ਵੀ ਕਰਾਂਗੇ। ਤੇ ਬਾਈ ਤਰੀਕ ਨੂੰ ਭਗਵਾਨ ਰਾਮ ਦੇ ਮੰਦਿਰ ਦੇ ਵਿੱਚ ਅਸੀਂ ਸਵੇਰੇ ਯੱਗ ਕਰਕੇ ਦਸ ਵਜੇ ਤੇ ਉਸ ਤੋਂ ਬਾਅਦ ਅਸੀਂ ਐਲ ਈ ਡੀ ਲਗਾ ਕੇ ਤੇ ਭਗਵਾਨ ਦਾ ਕੀਰਤਨ ਕਰਕੇ ਉੱਥੇ ਵੀ ਇੱਕ ਵਜੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹੂੰਗਾ ਕਿ ਬਾਈ ਇੱਕੀ ਔਰ ਬਾਈ ਤਰੀਕ ਨੂੰ ਆਪਣਾ ਸਮਾਂ ਭਗਵਾਨ ਰਾਮ ਲਈ ਕਰਨ। ਜੈ ਸ਼੍ਰੀ
ਸਾਰੇ ਆਪਣੇ ਟਰਸਟੀਆਂ ਨੂੰ ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਦਿੱਤਾ ਹੈ, ਉਹਨਾਂ ਨੂੰ ਬਹੁਤ ਧੰਨਵਾਦ ਕਰਦਾ ਤੇ ਬਹੁਤ ਭਗਵਾਨ ਨੂੰ ਦੁਆ ਕਰਦਾ ਵੀ ਉਹ ਹਮੇਸ਼ਾ ਬੜੀ ਤੰਦਰੁਸਤੀ ਨਾਲ ਆਪਣਾ ਲਾਈਫ ਗੁਜ਼ਾਰਨ।